ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੋ ਮੇਰੀ ਵੀਡੀਓ ਦੇਖ ਰਹੇ ਹਨ। ਮੈਂ ਹਾਂ ਕਰਨ ਹੁਸ਼ਿਆਰਪੁਰ ਤੋਂ। ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Karan poultry farm. ਤਾਂ ਅੱਜ ਚਲੋ ਆਪਾਂ ਗੱਲ ਕਰਦੇ ਹਾਂ ਮੇਨ ਟੌਪਿਕ ਦੀ, ਇਹ ਪੋਲਟਰੀ ਫਾਰਮ। ਮੇਰਾ ਵੀਰ ਦੇ ਕਈਆਂ ਦੇ ਮੈਸੇਜ ਆ ਰਹੇ ਸੀਗੇ ਕਿ ਭਾਜੀ ਇਹੀ ਕੰਮ ਕਰਨਾ ਚਾਹੁੰਦੇ ਆ, ਤਾਂ ਕਈ ਮੈਨੂੰ ਮਿਲਣ ਵੀ ਆ ਰਹੇ ਫਾਰਮ 'ਤੇ ਮੇਰੇ ਕਿ ਭਾਜੀ ਸਾਨੂੰ ਦੱਸੋ ਕਿ ਇਹ ਫਾਰਮ ਦੇ ਮਤਲਬ ਕੰਮ ਕਿੱਦਾਂ ਦਾ ਆ, ਕੀ ਹਿਸਾਬ ਕਿਤਾਬ ਨਾ। ਮੈਂ ਪਹਿਲੀ ਤਾਂ ਗੱਲ ਆਪਾਂ ਕਰੀਏ ਕਿ YouTube 'ਤੇ ਨਾ, YouTube 'ਤੇ ਮੈਂ ਅੱਜ ਕੱਲ੍ਹ ਦੇਖਦਾ ਵੀਡੀਓ ਲੋਕੀ ਪਾਉਂਦੇ ਆ ਨਾ ਕਿ ਕਈ ਬਲੋਗਰ ਹੈ ਨਾ ਵੀਡੀਓ ਪਾਉਂਦੇ ਆ ਕਿ ਪੋਲਟਰੀ ਫਾਰਮ 'ਚ ਇੰਨੀ ਕਮਾਈ ਆ। ਮੈਂ ਦੇਖਦਾ ਨਾ ਕਈਆਂ ਥੰਬਨੇਲ ਲਾਇਆ ਹੁੰਦਾ ਨਾ ਕਿ 2 ਮਹੀਨੇ ਦੀ ਕਮਾਈ 10 ਲੱਖ, 20 ਲੱਖ, 30 ਲੱਖ, ਇੱਦਾਂ ਕੋਈ ਪਾਉਂਦਾ ਕਿ ਸਾਲ ਦੀ ਕਮਾਈ ਇੰਨੀ ਹੈ ਨਾ। ਮੈਂ ਤੁਹਾਨੂੰ ਅੱਜ ਪੂਰੀ ਗੱਲ ਦੱਸੂੰਗਾ, ਵੀਡੀਓ ਲੰਬੀ ਹੋਊਗੀ ਤਾਂ ਮੇਰਾ ਵੀਰ ਦੇਖ ਲਿਓ, ਜਿਹਨਾਂ ਨੂੰ ਇੰਟਰਸਟ ਹੋਊਗਾ ਆਪਣਾ ਕੰਮ ਕਰਨ ਦਾ। ਪੂਰੀ ਗੱਲ ਮੈਂ ਤੁਹਾਨੂੰ ਸਮਝਾਊਂਗਾ, ਤਾਂ ਇਸ ਕਰਕੇ ਬਣੇ ਰਹੋ ਐਂਡ ਤੱਕ। ਤਾਂ ਚਲੋ ਹੁਣ ਗੱਲ ਕਰਦੇ ਹਾਂ ਮੇਨ ਟੌਪਿਕ ਦੀ ਕਿ ਇਹ ਪੋਲਟਰੀ ਫਾਰਮ ਚੀਜ਼ ਕੀ ਹੈ ਨਾ, ਮਤਲਬ ਕਿ ਇਹ ਗੇਮ ਕੀ ਆ। ਤਾਂ ਪਹਿਲਾਂ ਗੱਲ ਕਰਦੇ ਹਾਂ Conract poultry farm ਦੀ, ਠੀਕ ਆ, ਜਿੱਦਾਂ ਕਿ ਮੈਂ ਕਰਦਾ ਆ, ਮੈਂ ਆਪਣਾ ਵੀ ਕਰਦਾ ਆ, ਸਾਡਾ ਹੋਰ ਵੀ ਫਾਰਮ ਹੈਗਾ ਆ, ਉੱਥੇ ਆਪਣਾ ਬੱਚਾ ਪਾਈਦਾ। ਚਲੋ ਪਹਿਲਾਂ ਗੱਲ ਕਰਦੇ ਹਾਂ Conract poultry farm ਦੀ ਨਾ। ਜਿੱਦਾਂ ਕਿ ਹੁਣ ਮੇਰਾ ਫਾਰਮ ਜਿਹੜਾ ਇਸ ਵੇਲੇ ਇਹ ਜਿੱਥੇ ਬੈਠਾ ਆ ਮੈਂ, ਇਹ ਜਿਹੜਾ ਮੇਰਾ ਫਾਰਮ ਆ, ਇਹ ਮੇਰਾ ਹੈਗਾ ਆ Conract poultry farm. ਮਤਲਬ ਕਿ ਮੈਂ ਇੱਕ ਕੰਪਨੀ ਆ, ਉਹਨਾਂ ਕੰਟਰੈਕਟ ਕੀਤਾ ਆ, ਤਾਂ ਉਹ ਮੈਨੂੰ ਬੱਚਾ ਦੇ ਰਹੀ ਆ, ਉਹ ਮੈਨੂੰ ਫੀਡ ਦੇ ਰਹੀ ਆ, ਥੋੜ੍ਹੀਆਂ ਬਹੁਤੀਆਂ ਉਹ ਮੈਡੀਸਨ ਵੀ ਦਿੰਦੀਆਂ ਆ, ਕੰਪਨੀ ਦਿੰਦੀ ਆ। ਕਈ ਮੇਰੇ ਵੀਰ ਇਹ ਸੋਚਦੇ ਆ ਕਿ ਜਿੱਦਾਂ ਕਿਸੇ ਨੂੰ ਕਹਿ ਦਿੰਦੇ ਆ ਕਿ ਭਾਜੀ ਸਾਰਾ, ਹੁਣ ਆਪਾਂ YouTube ਖੋਲ੍ਹ ਲਿਖਿਆ ਹੁੰਦਾ ਸਾਰਾ ਖਰਚਾ ਕੰਪਨੀ ਦਾ। ਭਾਜੀ ਮੇਰੇ ਵੀਰੋ ਇੱਦਾਂ ਆ ਕਿ ਇਹ ਨਹੀਂ ਕਿ ਕੰਪਨੀ ਦਾ ਸਾਰਾ ਖਰਚਾ ਆ ਤਾਂ ਸਾਨੂੰ ਕੰਪਨੀ ਨੇ ਬੱਚੇ ਦੇ ਦਿੱਤੇ ਆ ਤਾਂ ਮਹੀਨੇ ਬਾਅਦ ਸਾਨੂੰ ਪੈਸੇ ਆ ਜਾਣੇ ਨੇ, ਹੈ ਨਾ। ਇਹ ਗਲਤ ਸੋਚ ਆ। ਇਹੀ ਗੱਲ ਕੋਈ ਸਮਝਾਉਂਦਾ ਨਹੀਂ ਤੁਹਾਨੂੰ YouTube 'ਤੇ। ਇਹ ਗੱਲ ਪਤਾ ਨਹੀਂ ਕਿਸੇ ਨੇ ਦੱਸੀ ਹੋਣੀ ਕਿ ਨਹੀਂ ਦੱਸੀ ਹੋਣੀ। ਮੈਂ ਦੱਸਦਾ ਕਿਉਂਕਿ ਮੈਂ ਖੁਦ ਕੰਮ ਕਰਦਾ ਆ, ਤਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ ਆ। ਇਹ ਸਾਰੀਆਂ ਗੱਲਾਂ ਫੇਕ ਆ। YouTube 'ਤੇ ਆਪਾਂ ਦੇਖ ਕੇ ਕਹਿੰਦੇ ਕਿ ਉਹ ਬੰਦੇ ਨੂੰ ਇੰਨੀ ਕਮਾਈ ਆ। ਤੁਸੀਂ ਉਹਦੀ ਮਿਹਨਤ ਵੀ ਦੇਖੋ ਕਿ ਇੱਕ ਫਾਰਮਰ ਨੂੰ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਨਾ। ਜਦੋਂ ਫਾਰਮ 'ਤੇ ਚਿਕਸ ਆਉਂਦਾ ਆ, ਇਹਨੂੰ ਆਪਾਂ ਕਿੱਦਾਂ ਗਰੋ ਕਰਦੇ ਹਾਂ day by day, day by day, ਹੈ ਨਾ, ਕਿੱਦਾਂ ਆਪਾਂ ਇਹਨੂੰ ਪਾਲਦੇ ਹਾਂ, ਕਿੱਦਾਂ ਇਹਦੀ ਕੇਅਰ ਕਰਦੇ ਹਾਂ ਨਾ, ਇੱਕ ਬੱਚਿਆਂ ਵਾਂਗੂ, ਹੈ ਨਾ। ਇਹ ਜਿਹੜਾ ਕੰਮ ਕਰਦਾ ਹੈ ਉਹਨੂੰ ਹੀ ਪਤਾ ਹੈ ਨਾ ਕਿ ਆਪਾਂ ਇੱਕ ਦਿਨ ਤੋਂ ਲੈ ਕੇ 35 ਦਿਨ ਦਾ ਸਫ਼ਰ ਕਿੱਦਾਂ ਤੈਅ ਕਰਦੇ ਹੈ ਨਾ। ਤਾਂ ਮੇਨ ਗੱਲ ਇਹ, ਦੂਜੀ ਗੱਲ ਇੱਕ ਹੋਰ ਕਿਹੜੀ, ਕਿੱਦਾਂ ਫਾਰਮਰ ਕੀ ਕਹਿ ਦਿੰਦੇ ਹੈ ਨਾ, ਸੋਰੀ, ਜਿਨ੍ਹਾਂ ਨੂੰ ਕੁਛ ਨਹੀਂ ਪਤਾ ਨਾ, ਉਹ ਕਹਿੰਦੇ ਇਹਨਾਂ ਨੂੰ ਕਮਾਈ ਬੜੀ ਹੈ ਨਾ, ਇਹ ਤਾਂ ਕੰਮ ਬੜਾ, ਇਹਨਾਂ ਨੂੰ ਪੈਸੇ ਬੜੇ ਆਉਂਦੇ ਹੈ ਨਾ, ਅਸੀਂ ਵੀ ਇਹੀ ਕੰਮ ਕਰਦੇ ਹਾਂ। ਤੁਸੀਂ ਕਰਕੇ ਦੇਖ ਲਓ, ਜਿਹੜੇ ਨਵੇਂ ਆ ਤੁਹਾਨੂੰ ਪਤਾ ਜਾਣਾ ਲੱਗ ਹੈ ਨਾ, ਤੁਹਾਨੂੰ ਅਕਲ ਵੀ ਆ ਜਾਣੀ ਹੈ ਨਾ। ਕਈ ਜਿਹੜੇ ਫੇਕ ਮੈਸੇਜ ਵੀ ਕਰਦੇ ਹੈ ਨਾ, ਤੁਸੀਂ ਕਰਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗਣਾ ਹੈ ਨਾ।
ਹੁਣ ਗੱਲ ਮੈਂ ਫੇਰ ਉਹੀ ਕਰਦਾ ਆ, ਜਿੱਦਾਂ ਹੁਣ ਮੈਂ ਕਰਦਾ ਕੰਪਨੀ ਦੇ ਨਾਲ, ਹੈ ਨਾ। ਕੰਪਨੀ ਮੈਨੂੰ ਚਿਕਸ ਦਿੰਦੀ ਆ, ਕੰਪਨੀ ਮੈਨੂੰ ਫੀਡ ਦਿੰਦੀ ਹੈ ਨਾ। ਤਾਂ ਕੰਪਨੀ ਇਹਦੀ ਕੇਅਰ ਨਹੀਂ ਕਰਦੀ। ਕੇਅਰ ਜਿਹੜੀ ਹੁੰਦੀ ਹੈ ਸਾਨੂੰ ਫਾਰਮਰਾਂ ਨੂੰ ਕਰਨੀ ਪੈਂਦੀ ਆ। ਸਾਨੂੰ ਜੇ ਨੌਲੇਜ ਹੋਊਗੀ, ਅਸੀਂ ਫੇਰ ਹੀ ਕੇਅਰ ਕਰ ਸਕਦੇ ਹਾਂ। ਹਾਂ, ਕੰਪਨੀ ਗਾਈਡ ਕਰਦੀ ਆ, ਪਰ ਜਿਹੜੀ ਇਹ ਕੇਅਰ ਆ ਉਹ ਅਸੀਂ ਕਰਨੀ ਆ। ਉਹ ਕੇਅਰ ਜਿਹੜੀ ਇਹਦੀ ਹੁੰਦੀ ਆ, ਉਹ ਵਿੱਚ ਰਹਿ ਕੇ ਹੁੰਦੀ ਆ। ਤਾਂ ਇੱਦਾਂ ਆ, ਸਾਰੀ ਗੱਲ ਇਹ ਆ Conract poultry farm ਦੀ। ਤਾਂ ਜਿਹੜੇ ਪੈਸੇ ਮਿਲਦੇ ਆ ਉਹ ਇੱਦਾਂ ਆ, ਜਿੱਦਾਂ ਜਿਹੜੀ ਮੇਰੀ ਸ਼ੈੱਡ ਹੈਗੀ ਆ, ਇਹ 20,000 ਦੀ ਆ। ਮੇਰਾ ਹੈਗਾ ਏਸੀ ਫਾਰਮ, ਏਸੀ ਫਾਰਮ ਆ, ਇਹ ਐਡਵਾਂਸ ਫਾਰਮ ਹੁੰਦੇ ਆ। ਤਾਂ ਜੇ ਕਿਸੇ ਮੇਰੇ ਵੀਰ ਨੇ ਕਰਨਾ ਕੰਮ, ਉਹ ਪਹਿਲਾਂ ਛੋਟੇ ਤੋਂ ਸ਼ੁਰੂ ਕਰੇ, ਥੋੜ੍ਹੇ ਬੱਚੇ ਪਾ ਕੇ ਦੇਖੋ, ਫੇਰ ਅੱਗੇ ਵਧਿਓ। ਚਲੋ ਇਹ ਵੀ ਗੱਲ ਫੇਰ ਕਰਾਂਗੇ ਏਸੀ ਫਾਰਮ ਬਾਰੇ, ਐਂਡ ਦੇ ਵਿੱਚ ਕਰਾਂਗੇ, ਦੇਖਦੇ ਹਾਂ। ਤਾਂ ਹੁਣ ਆਪਾਂ ਚਲੋ ਗੱਲ ਕਰਦੇ ਹਾਂ ਕਿ ਸਾਨੂੰ ਪੈਸੇ ਕਿਸ ਹਿਸਾਬ ਨਾਲ ਮਿਲਦੇ ਆ ਨਾ। ਜਿੱਦਾਂ ਹੁਣ ਮੇਰੇ ਫਾਰਮ 'ਤੇ 20,000 ਚਿਕਸ ਆ ਗਿਆ। ਇਹ ਜਿੱਦਾਂ ਹੁਣ ਅੱਜ 15 ਤਰੀਕ ਆ, ਮੇਰਾ ਚਿਕਸ ਆਉਣਾ ਆ, ਤੁਸੀਂ ਵੀਡੀਓ ਦੇਖਿਓ ਮੈਂ ਕਿੱਦਾਂ ਪਾਊਂਗਾ ਉਹ, ਚਲੋ ਫੇਰ ਗੱਲ ਕਰਾਂਗੇ ਆਪਾਂ ਉਹਦੇ ਬਾਰੇ। ਜਿੱਦਾਂ ਹੁਣ 20,000 ਬੱਚਾ ਮੇਰੀ ਸ਼ੈੱਡ ਦੀ ਕਪੈਸਿਟੀ ਆ, ਮੈਨੂੰ ਕੰਪਨੀ ਨੇ 20,000 ਬੱਚਾ ਗਿਣ ਕੇ ਦੇਣਾ ਆ। ਇਨ ਕੇਸ ਕੱਲ੍ਹ ਨੂੰ ਘੱਟ ਜਾਵੇ, ਕੁਛ ਵੀ ਹੋ ਜਾਵੇ, ਜੋ ਰੇਟ ਹੋਊਗਾ ਚੂਚੇ ਦਾ, ਫੀਡ ਦਾ, ਕੁਛ ਵੀ ਨੁਕਸਾਨ ਹੁੰਦਾ ਆ, ਉਹ ਸਾਰਾ ਸਾਡੇ ਫਾਰਮਰ ਦੇ ਖਾਤੇ ਪੈਂਦਾ ਆ। ਜਿੱਦਾਂ ਹੁਣ ਮੇਰਾ 20,000 ਚਿਕਸ ਆ ਰਿਹਾ ਆ, ਤਾਂ ਕੱਲ੍ਹ ਨੂੰ ਉਹ ਘੱਟ ਜੇ, ਕੁਛ ਵੀ ਹੈਪਨ ਹੋ ਜਾਵੇ ਨਾ, ਨੈਚੁਰਲੀ ਹੋ ਜਾਵੇ, ਉਹ ਗੱਲ ਕੁਛ ਹੋਰ ਆ। ਮਤਲਬ ਕਿ ਚਲੋ ਰੱਬ ਨਾ ਕਰੇ ਕਿ ਫਾਰਮਰ ਨਾਲ ਇੱਦਾਂ ਹੋਵੇ, ਫਾਰਮ ਡਿੱਗ ਜੇ ਜਾਂ ਕੁਛ ਵੀ ਕਰੇ, ਫਿਰ ਕੰਪਨੀ ਦੇਖਦੀ ਕਿ ਨਹੀਂ ਚਲੋ ਨਾ ਅਗਲੇ ਦਾ ਵੀ ਨੁਕਸਾਨ ਹੋਇਆ ਆ। ਜੇ ਉੱਦਾਂ ਮਰ ਮੁਰ ਗਏ, ਕੋਈ ਅੰਦਰ ਜਾਨਵਰ ਆ ਗਿਆ, ਕੋਈ ਬਿੱਲੀ ਆ ਗਈ, ਕੋਈ ਸੱਪ ਆ ਗਿਆ, ਜਾਂ ਉੱਦਾਂ ਬਿਮਾਰ ਹੋ ਕੇ ਜਾਂ ਮਰ ਗਏ, ਉਹ ਸਾਰੇ ਤੁਹਾਡੇ ਖਾਤੇ ਪੈਣੇ ਆ। ਇਹ ਨਾ ਸੋਚੋ ਕਿ ਅਸੀਂ ਬਚ ਜਾਂਗੇ, ਠੀਕ ਆ, ਕਿਉਂਕਿ ਆਪਣਾ ਰਿਕਾਰਡ ਖਰਾਬ ਕਰਕੇ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ, ਹੈ ਨਾ। ਤਾਂ ਇੱਦਾਂ ਹੋ ਗਈ ਹੈ ਕਿ ਕੰਪਨੀ ਨਾਲ ਤੁਸੀਂ ਕੰਪਨੀ ਨਾਲ ਲੋਇਲ ਰਹੋਗੇ, ਸੱਚੇ ਰਹੋਗੇ, ਕੰਪਨੀ ਤੁਹਾਡੇ ਨਾਲ ਸੱਚੀ ਹੈ ਨਾ। ਨਹੀਂ ਤਾਂ ਅਗਲਿਆਂ ਦਾ ਕੀ, ਅਗਲਿਆਂ ਤੋਂ ਇੰਨੇ ਫਾਰਮਰ ਆ ਨਾ, ਇੰਨੀ ਤਕੜੀ ਕੰਪਨੀ ਆ, ਜੇ ਸਾਡੇ ਵਰਗੇ ਇੱਕ ਦੋ ਫਾਰਮਰ ਉਹਨਾਂ ਨੇ ਛੱਡ ਤੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਨੁਕਸਾਨ ਸਾਡਾ ਹੀ ਆ ਨਾ। ਚੰਗੇ ਰਹਿ ਕੇ ਅਸੀਂ ਕੰਮ ਕਰਾਂਗੇ, ਸਾਡਾ ਹੀ ਮਤਲਬ ਰਿਕਾਰਡ ਵਧੀਆ ਹੁੰਦਾ ਨਾ, ਸਾਨੂੰ ਕੰਪਨੀਆਂ ਹੋਰ ਵੀ ਔਫਰ ਕਰਦੀਆਂ ਜਾਂ ਕੁਛ ਵੀ ਕਹਿ ਲਓ ਨਾ, ਤਾਂ ਵਧੀਆ ਲੱਗਦਾ ਨਾ ਜਦੋਂ ਨਾਂ ਬਣਦਾ ਪੋਲਟਰੀ ਦੇ ਵਿੱਚ। ਤਾਂ ਇੱਦਾਂ ਆ ਕਿ ਪਹਿਲਾਂ ਤਾਂ ਜੋ ਨੁਕਸਾਨ ਉਹ ਸਾਰਾ ਵਸੂਲ ਕਰਦੇ, ਠੀਕ ਆ, ਆਪਣਾ ਨਾ। ਅਤੇ ਜੇ ਅਸੀਂ ਵਧੀਆ ਪਾਲਦੇ ਹਾਂ, ਫਿਰ ਸਾਨੂੰ ਉਹਦਾ ਪ੍ਰੋਫਿਟ ਵੀ ਹੁੰਦਾ ਆ। ਹੁਣ ਚਲੋ ਗੱਲ ਪ੍ਰੋਫਿਟ ਦੀ ਕਰਦੇ ਹਾਂ ਨਾ। 20,000 ਬੱਚਾ ਚਲੋ ਮੈਂ ਪਾਇਆ, 1000 ਬਰਡ ਪਿੱਛੇ ਇੱਕ ਮੋਰਟੈਲਿਟੀ ਜਾਇਜ਼ ਆ, ਚਲੋ ਦੋ ਵੀ ਜਾਇਜ਼ ਆ, ਕੋਈ ਗੱਲ ਨਹੀਂ ਨਾ। ਜਿੱਦਾਂ ਮੈਂ 20,000 ਬੱਚਾ ਪਾਇਆ ਆ, 20,000 ਪਿੱਛੇ ਰੋਜ਼ ਦੇ 20-25 ਬਰਡ ਮਰ ਵੀ ਜਾਂਦੇ ਆ, ਐਡੀ ਕੋਈ ਗੱਲ ਨਹੀਂ ਆ। ਮਤਲਬ 20,000 ਪਿੱਛੇ 5-6% ਮੋਰਟੈਲਿਟੀ ਜਾਇਜ਼ ਆ। ਮੋਰਟੈਲਿਟੀ ਮਤਲਬ ਕਿ ਜਿਹੜੇ ਬੱਚੇ ਮਰ ਜਾਂਦੇ ਆ ਉਹ ਜਾਇਜ਼ ਆ, ਕੋਈ ਉਹਦੇ ਨਾਲ ਨੁਕਸਾਨ ਨਹੀਂ ਹੈ ਨਾ।
ਤਾਂ ਜੇ ਜ਼ਿਆਦਾ ਹੁੰਦੇ ਆ, ਫੇਰ ਉਹਦਾ ਨੁਕਸਾਨ ਆ। ਜ਼ਿਆਦਾ ਕਿਉਂ ਹੁੰਦੇ ਆ? ਉਹਦਾ ਕਾਰਨ ਕੀ ਆ? ਜਦੋਂ ਆਪਾਂ ਕੇਅਰ ਨਹੀਂ ਕਰਦੇ ਆ, ਜਦੋਂ ਆਪਾਂ ਕੇਅਰ ਨਹੀਂ ਕਰਦੇ ਆ, ਫਿਰ ਬੱਚੇ ਬਿਮਾਰ ਹੁੰਦੇ ਆ, ਤਾਂ ਫਿਰ ਉਹ ਮਰ ਜਾਂਦੇ ਆ ਨਾ, ਉਹ ਫਿਰ ਨੁਕਸਾਨ ਹੀ ਆ ਸਾਡਾ, ਕੰਪਨੀ ਦਾ ਕੁਛ ਨਹੀਂ ਜਾਣਾ। ਤਾਂ ਹੁਣ ਗੱਲ ਕਰੀਏ ਪ੍ਰੋਫਿਟ ਦੀ। ਪ੍ਰੋਫਿਟ ਇੱਦਾਂ ਆ ਕਿ ਜਿੱਦਾਂ ਹੁਣ 20,000 ਬੱਚਾ ਆ, ਉਹ 'ਚੋਂ 5% ਮੋਰਟੈਲਿਟੀ ਲਾ ਲਓ ਕਿ 500-700 ਮੋਰਟੈਲਿਟੀ ਮਤਲਬ ਮਰ ਗਈ ਨਾ। ਜਿੱਦਾਂ 20,000 ਚੋਂ 500 ਬੱਚਾ ਮਰ ਗਿਆ, 19,500 ਬਰਡ ਰਹਿ ਗਿਆ। 19,500 ਨੂੰ ਟੋਟਲ ਐਵਰੇਜ, ਮਤਲਬ ਕਿ ਜਿੱਦਾਂ ਹੁਣ ਅਸੀਂ ਮਾਲ ਵੇਚਦੇ ਹੁੰਦੇ ਹਾਂ 2 ਕਿੱਲੋ ਕਰਕੇ, 2100, 2200, 2300 ਗ੍ਰਾਮ ਐਵਰੇਜ, ਜਿੰਨਾ ਆਪਣਾ ਭਾਰਾ ਹੋਊਗਾ ਉਨਾ ਸਾਨੂੰ ਫਾਇਦਾ ਆ। ਜਿੰਨੀ ਆਪਣੀ ਐਵਰੇਜ ਆਉਂਦੀ ਆ ਪਰ ਬਰਡ 2100, 2200, 2 ਕਿੱਲੋ, ਤਾਂ ਉਸ ਹਿਸਾਬ ਨਾਲ ਆਪਣੇ ਕੁਆਂਟਲ ਬਣ ਜਾਂਦੇ ਆ, ਵੇਟ ਬਣ ਜਾਂਦਾ ਆ 250 ਕੁਆਂਟਲ, 300 ਕੁਆਂਟਲ, 400 ਕੁਆਂਟਲ। ਜਿੰਨਾ ਆਪਣਾ ਵੇਟ ਜ਼ਿਆਦਾ ਹੋਊਗਾ, Conract poultry farm ਵਾਲਿਆਂ ਨੂੰ ਉਨਾ ਹੀ ਬੈਨੀਫਿਟ ਆ। ਤਾਂ ਫਿਰ ਸਾਨੂੰ ਪਰ ਕਿੱਲੋ ਪੈਸੇ ਮਿਲਦੇ ਆ। ਜੇ ਰੇਟ ਹੋਵੇ 100 ਤੋਂ ਜ਼ਿਆਦਾ, ਫਿਰ ਮਿਲਦੇ ਆ ਕਿੱਲੋ ਮਗਰ 10 ਪੈਸੇ, 15 ਪੈਸੇ, 20 ਪੈਸੇ, ਰਲਾ ਮਿਲਾ ਕੇ 1-2 ਰੁਪਏ ਸਾਡੇ ਉਹ ਬਣ ਜਾਂਦੇ ਕਿੱਲੋ ਦੇ ਪਿੱਛੇ, ਉਹ ਵੀ ਜੇ ਰੇਟ ਹੁੰਦਾ ਤਾਂ। ਨਹੀਂ ਤਾਂ ਉੱਕੇ ਪੁੱਕੇ ਕੰਪਨੀ ਨੇ ਪੈਸੇ ਬੰਨੇ ਆ, 9 ਰੁਪਏ ਕਿੱਲੋ, 10 ਰੁਪਏ ਕਿੱਲੋ, ਇੱਦਾਂ ਕੰਪਨੀ ਪੈਸੇ ਦਿੰਦੀ ਆ ਕਿੱਲੋ ਦੇ ਹਿਸਾਬ ਨਾਲ। ਇਹ ਨਹੀਂ ਕਿ ਇੰਨੇ ਹੀ ਪੈਸੇ ਆਉਂਦੇ ਆ। ਜੇ ਅਸੀਂ ਨੁਕਸਾਨ ਕਰਾਂਗੇ ਕੰਪਨੀ ਦਾ ਨਾ, ਤਾਂ ਉਹ ਵਿੱਚੋਂ ਕੱਟ ਵੀ ਲੈਂਦੇ ਆ, ਫਿਰ ਪੈਨਲਟੀ ਲਾਉਂਦੇ ਆ ਨਾ। ਉਹਨਾਂ ਨੇ ਆਪਣੀ ਕੋਸਟ ਰੱਖੀ ਹੁੰਦੀ ਆ, ਪ੍ਰੋਡਕਸ਼ਨ ਆਫ ਕੋਸਟ। ਤਾਂ ਤੁਹਾਨੂੰ ਦੱਸੂਗਾ ਉਹ ਵੀ ਮੈਂ ਕੀ ਚੀਜ਼ ਹੁੰਦੀ ਆ। ਜੇ ਉਹ ਕੋਸਟ ਆਪਾਂ ਉੱਪਰ ਚੱਕ ਦਿੰਦੇ ਆ ਮਹਿੰਗਾ, ਮਤਲਬ ਕਿ ਜਿੱਦਾਂ ਉਹਨਾਂ ਨੇ ਆਪਣੀ ਕੋਸਟ ਰੱਖੀ ਆ 70 ਰੁਪਏ, ਇਸ ਵੇਲੇ ਉਹਨਾਂ ਦੀ ਕੋਸਟ ਹੈਗੀ ਆ 79, 79 ਰੁਪਏ। ਜੇ ਅਸੀਂ ਬੱਚਾ ਤਿਆਰ ਕਰਦੇ ਆ 80 ਦੇ ਵਿੱਚ, 82 ਦੇ ਵਿੱਚ, 85 ਦੇ ਵਿੱਚ, 6 ਰੁਪਏ ਵੱਧ ਗਏ ਨਾ ਆਪਣੇ, ਤਾਂ ਉਹਨਾਂ ਨੇ 50 ਪੈਸੇ ਸਾਡੇ ਕੋਲੋਂ ਕੱਟ ਲੈਣੇ ਆ। 50 ਪੈਸੇ ਆਪਣੇ ਖਾਤੇ ਪਾਉਣੇ ਆ, 50 ਪੈਸੇ ਸਾਡੇ ਖਾਤੇ ਪਾਉਣੇ ਆ। ਮਤਲਬ ਸਾਡੇ ਉਹਨਾਂ ਨੇ ਉੱਕੇ ਪੁੱਕੇ ਜਿੱਦਾਂ ਸਾਡੇ 10 ਰੁਪਏ ਕਿੱਲੋ ਸਾਨੂੰ ਦਿੰਦੀ ਆ, ਤਾਂ ਉਹਨਾਂ ਨੇ ਮਤਲਬ ਕਿ ਚਲੋ ਜੇ 5 ਰੁਪਏ ਕੋਸਟ ਉੱਪਰ ਗਈ, 2.5 ਰੁਪਏ ਕੱਟ ਲਏ, 10 ਚੋਂ 2.5 ਕੱਢੇ, ਕਿੰਨੇ ਰਹਿ ਗਏ? 8.5, 7.5 ਸੋਰੀ, ਉਹ ਹੋ ਗਏ ਨਾ, ਕੱਟ ਲਏ। ਤਾਂ ਮੰਨ ਕੇ ਚੱਲੋ ਜੇ ਕੋਸਟ ਡਾਊਨ ਆਉਂਦੀ ਆ, ਉਹ ਫਾਇਦਾ ਵੀ ਸਾਡਾ ਹੀ ਆ। 2.5 ਰੁਪਏ ਫਿਰ ਸਾਡੇ ਹੋਰ ਬਣ ਗਏ, 10 ਰੁਪਏ ਇਹ ਬਣ ਗਏ, 2 ਰੁਪਏ ਉੱਪਰੋਂ ਬਣ ਗਏ, 12-13 ਰੁਪਏ ਆ ਗਏ। ਇਨ ਕੇਸ ਜੇ ਰੇਟ ਲੱਗ ਜਾਵੇ ਤਾਂ ਸਾਨੂੰ ਰੇਟ ਦੇ ਇਨਸੈਂਟਿਵ ਵੱਖਰੇ ਮਿਲਦੇ ਆ। ਜੇ ਸਾਡਾ ਰਿਜ਼ਲਟ ਵਧੀਆ ਆਉਂਦਾ, ਜਿੱਦਾਂ ਇਹਨਾਂ ਨੇ ਆਪਣੇ ਗ੍ਰੇਡ ਰੱਖੇ ਆ A, B, C, ਜੇ ਆਪਣਾ ਏ ਗ੍ਰੇਡ ਆਉਂਦਾ ਆ, ਫਿਰ ਸਾਨੂੰ ਉਹਦਾ ਬੋਨਸ ਵੀ ਮਿਲਦਾ ਨਾ, ਉਹ ਵੱਖਰੇ ਸਾਨੂੰ ਲੋਇਲਟੀ ਇਨਸੈਂਟਿਵ ਮਿਲਦੇ ਆ। ਉਹ ਵੀ ਮੈਂ ਕੋਸਟ ਸ਼ੀਟ ਸ਼ੇਅਰ ਕਰੂੰਗਾ, ਤੁਸੀਂ ਦੇਖ ਲਿਓ, ਫੋਟੋ ਦੇ ਵਿੱਚ ਪਾਊਂਗਾ ਮੈਂ, ਵੀਡੀਓ ਦੇ ਵਿੱਚ ਤੁਸੀਂ ਦੇਖ ਲਿਓ ਉਹ ਕਿਹਨੂੰ ਕਹਿੰਦੇ ਆ। ਉਹਦੇ 'ਤੇ ਸਾਰਾ ਲਿਖਿਆ ਆ, ਆਹ ਕੋਸਟ ਨਾਲ ਤੁਸੀਂ ਬੱਚਾ ਤਿਆਰ ਕਰਕੇ ਦਿਓ, ਤੁਹਾਨੂੰ ਅਸੀਂ ਇੰਨੇ ਪੈਸੇ ਦੇਵਾਂਗੇ ਨਾ।
ਤਾਂ ਇੱਦਾਂ ਆ, ਸਾਨੂੰ ਕਿੱਲੋ ਦੇ ਪੈਸੇ ਮਿਲਦੇ ਆ ਨਾ, ਆਹ ਸਾਡੀ ਮਿਹਨਤ ਹੁੰਦੀ ਆ। ਹੁਣ ਫੇਕ ਕੋਈ ਪਾ ਦਿੰਦੇ YouTube 'ਤੇ, ਇਹ ਫਾਰਮਰ ਨੇ ਇੱਕ ਸਾਲ ਦੇ ਵਿੱਚ ਇੰਨੇ ਪੈਸੇ ਬਣਾਏ, ਇੰਨੇ ਬਣਾਏ, ਇੰਨੇ ਬਣਾਏ। ਤੁਸੀਂ ਉਹਨਾਂ ਬਹਿ ਕੇ ਪੁੱਛ ਕੇ ਆਓ, ਤੁਸੀਂ ਉਹ ਪੈਸੇ ਕਿੱਦਾਂ ਬਣਾਏ, ਹੈ ਨਾ। ਤਾਂ ਬਣਦੇ ਵੀ ਆ, ਪਰ ਇਹ ਜਿਹੜੀ ਪੋਲਟਰੀ ਦੀ ਗੇਮ ਨਾ ਟੋਟਲੀ ਰਿਸਕ 'ਤੇ ਆ। ਰਿਸਕ ਵੀ ਕਹਿ ਸਕਦਾ ਮੈਂ, ਰਿਸਕ ਹੀ ਕਹਿੰਦਾ ਆਪਣੇ ਹਿਸਾਬ ਨਾਲ, ਜਿੱਦਾਂ ਮੇਰਾ ਤਜਰਬਾ ਹੈ ਨਾ। ਕੁਛ ਵੀ ਕਈ ਵੇਲੇ ਹੈਪਨ ਹੋ ਜਾਂਦਾ ਨਾ। ਮੇਨ ਗੱਲ ਇਹ ਆ ਕਿ ਇਹਦੇ ਵਿੱਚ ਕੇਅਰ ਆ, ਜਿੰਨੀ ਆਪਾਂ ਕੇਅਰ ਕਰਾਂਗੇ, ਸਾਫ਼ ਸਫਾਈ ਦਾ ਧਿਆਨ ਰੱਖਾਂਗੇ, ਬੱਚਾ ਸਾਡਾ ਉਨਾ ਹੀ ਵਧੀਆ ਪਲਣਾ ਨਾ, ਉਨੀ ਇਹਨੇ ਬੱਚੇ ਨੇ ਗੇਨਿੰਗ ਗਰੋਥ ਕਰਨੀ ਆਪਣੀ। ਆਹ ਸਾਰਾ ਹਿਸਾਬ ਕਿਤਾਬ ਆ Conract poultry farmer ਦਾ। ਜੇ ਕੋਈ ਚੀਜ਼ ਰਹਿ ਗਈ ਹੋਵੇ, ਉਹ ਮੈਨੂੰ ਤੁਸੀਂ ਮੈਸੇਜ ਕਰ ਲਿਓ, ਮੈਂ ਫੇਰ ਵੀਡੀਓ ਬਣਾ ਦੂੰਗਾ ਜੇ ਕੁਛ ਨਾ ਪਤਾ ਲੱਗੇ ਤਾਂ। ਦੂਜੀ ਗੱਲ, ਇਹਦੇ ਵਿੱਚ ਸ਼ੈੱਡ ਆਪਣੀ ਹੋਣੀ ਚਾਹੀਦੀ ਆ, ਕੰਪਨੀ ਤਾਂ ਬੱਚੇ ਪਾਉਂਦੀ ਆ। ਕਈ ਨਵੀਆਂ ਕੰਪਨੀਆਂ ਪਾ ਵੀ ਦਿੰਦੀਆਂ ਆ, ਜਾਣ ਪਛਾਣ ਹੋਵੇ ਤਾਂ, ਐਡੀ ਗੱਲ ਨਹੀਂ, ਪਰ ਸ਼ੈੱਡ ਆਪਣੀ ਹੋਵੇ, ਕੰਪਨੀ ਫੇਰ ਬੱਚੇ ਪਾਉਂਦੀ ਆ। ਤਾਂ ਜੇ ਕਿ ਮੇਰੇ ਵੀਰ ਕਿਸੇ ਨੇ ਕੋਈ ਕੰਮ ਕਰਨਾ ਚਾਹੁੰਦਾ ਆ, ਉਹ ਪਹਿਲਾਂ ਕਿਤੋਂ ਟ੍ਰੇਨਿੰਗ ਲੈ ਲਵੇ, ਥੋੜ੍ਹਾ ਜਿਹਾ ਗਿਆਨ ਲੈ ਲਵੇ ਪੋਲਟਰੀ ਬਾਰੇ, ਕਿੱਦਾਂ ਬੱਚਾ ਪਾਲੀਦਾ ਆ, ਕੀ ਕੇਅਰ ਆ, ਫਿਰ ਉਹ ਇਨਵੈਸਟ ਕਰੇ। ਐਵੇਂ ਕਿਸੇ ਦੀ ਗੱਲਾਂ ਪਿੱਛੇ ਲੱਗ ਕੇ ਇੱਦਾਂ ਇਨਵੈਸਟਮੈਂਟ ਨਾ ਕਰਿਓ, ਜਾਂ ਡੁੱਬ ਜੂਗੇ। YouTube ਦੇ ਚੱਕਰਾਂ 'ਚ ਰਹੋਗੇ ਦੇਖ ਕੇ ਕਿ ਉਹਨੇ ਇੰਨੇ ਪੈਸੇ ਕਮਾ ਲਏ ਆ। ਹੁਣ YouTube 'ਤੇ ਦੇਸੀ ਮੁਰਗੇ ਭਰ ਲਓ, ਸਾਰੇ ਲੋਕੀ ਦੇਸੀਆਂ ਦੁਆਲੇ ਹੋਏ ਆ। ਚਲੋ ਜੀ ਦੇਸੀ ਮੁਰਗੇ ਪਾਲੋ, ਆਂਡਾ ਇੰਨੇ ਦਾ ਵਿਕਦਾ, ਇੰਨੇ ਦਾ ਵਿਕਦਾ ਨਾ। ਜਿਹੜੀ ਅਗਲਾ ਕੇਅਰ ਕਰਦਾ ਨਾ, ਤੁਸੀਂ ਉਹ ਵੀ ਦੇਖੋ, ਠੀਕ ਆ। ਵਿੱਚ ਰਹਿ ਕੇ ਜਿਹੜੀ ਕੇਅਰ ਆ, ਨਾ ਕਿਤੇ ਆਉਣਾ ਨਾ ਕਿਤੇ ਜਾਣਾ ਨਾ। ਤੁਸੀਂ ਤੁਹਾਨੂੰ ਪਤਾ ਜਾਣਾ ਅਲੱਗ, ਅਕਲ ਜਾਣੀ ਆ, ਠੀਕ ਆ, ਵੀ ਕਿੱਦਾਂ ਪੋਲਟਰੀ ਦਾ ਕੰਮ ਹੁੰਦਾ ਨਾ। ਅੱਜ ਮੇਰਾ ਚਿਕਸ ਆਉਣਾ ਆ, ਤਾਂ ਹੁਣ 15 ਨੂੰ ਚਿਕਸ ਆਉਣਾ ਆ, 15 ਤੋਂ 15 ਤੱਕ ਇਹ ਮਹੀਨੇ ਦਾ ਹੋਣਾ ਨਾ। ਅਸੀਂ ਇਕੱਲਾ ਇਕੱਲਾ ਦਿਨ ਗਿਣਦੇ ਹੁੰਦੇ ਆ ਕਿ ਨਹੀਂ ਚਲੋ ਅੱਜ ਇੰਨੇ ਦਿਨ ਦਾ ਹੋ ਗਿਆ, ਇੰਨੇ ਦਿਨ ਦਾ ਹੋ ਗਿਆ ਨਾ। ਪਰਮਾਤਮਾ ਮਿਹਰ ਰੱਖੇ, ਰਿਜ਼ਲਟ ਸਾਰਿਆਂ ਦਾ ਵਧੀਆ ਆਵੇ, ਸਾਡਾ ਵੀ ਵਧੀਆ ਆਵੇ ਨਾ। ਅਸੀਂ ਇੱਦਾਂ ਸੋਚਦੇ ਹੁੰਦੇ ਸਾਰੇ ਫਾਰਮਰ, ਹੈ ਨਾ। ਇਹ ਕਿਉਂ ਸੋਚਦੇ ਆ ਕਿ ਚਲੋ ਕੰਪਨੀ ਦਾ ਵੀ ਫਾਇਦਾ ਹੋਵੇ, ਕੰਪਨੀ ਨੂੰ ਫਾਇਦਾ ਹੋਊਗਾ, ਸਾਡਾ ਵੀ ਫਾਇਦਾ ਹੋਊਗਾ ਨਾ। ਅਸੀਂ ਵਧੀਆ ਬੱਚਾ ਪਾਲ ਕੇ ਦੇਵਾਂਗੇ ਕੰਪਨੀ ਨੂੰ, ਤਾਂ ਫਿਰ ਕੰਪਨੀ ਸਾਡਾ ਵੀ ਸੋਚੂਗੀ। ਉਹ ਤਾਂ ਫੇਰ ਹੀ ਆ ਜੇ ਅਸੀਂ ਕੇਅਰ ਕਰਾਂਗੇ। ਤਾਂ ਇਹ ਤਾਂ ਹੈ ਨਹੀਂ ਸਾਨੂੰ ਕੰਪਨੀ ਨੇ ਇੱਕ ਚੂਚਾ ਦੇ ਦਿੱਤਾ, ਫੀਡ ਦੇ ਦਿੱਤੀ, ਚਲੋ ਜੀ ਬੱਚਾ ਪਲ ਗਿਆ। ਇੱਦਾਂ ਨਹੀਂ ਬੱਚਾ ਪਲਦਾ, ਵਿੱਚ ਰਹਿ ਕੇ ਬੱਚਾ ਪਲਦਾ। ਤਾਂ ਬਾਕੀ ਮੇਰਾ ਵੀਰ ਜਿਹੜਾ ਕੰਮ ਕਰਨਾ ਚਾਹੁੰਦੇ ਆ, ਜੀ ਸਦਕੇ ਕਰੋ। ਮੈਂ ਫਿਰ ਇਹੀ ਕਹਿੰਦਾ ਆ, ਥੋੜ੍ਹਾ ਗਿਆਨ ਲਵੋ ਇਹਦੇ ਬਾਰੇ, ਨੌਲੇਜ ਲਵੋ, ਫਿਰ ਚੱਕਰ ਦੇ ਵਿੱਚ ਪਿਓ। ਉੱਦਾਂ ਇਹਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ ਆ। ਐਵੇਂ ਆਪਣਾ ਨੁਕਸਾਨ ਕਰਾਉਂਗੇ, ਆਪਣੇ ਪੈਸੇ ਖਰਾਬ ਕਰਾਉਂਗੇ, ਆਪਣੇ ਘਰਦਿਆਂ ਦੇ ਪੈਸੇ ਖਰਾਬ ਕਰੋਗੇ। ਕੰਮ ਬਹੁਤ ਵਧੀਆ ਆ, ਪਰ ਕੋਈ ਵੀ ਕੰਮ ਆ, ਚਾਹੇ ਪੋਲਟਰੀ ਦਾ ਕੋਈ ਵੀ ਬਿਜ਼ਨਸ ਆ, ਨੌਲੇਜ ਤੋਂ ਬਿਨਾਂ ਪੋਸੀਬਲ ਹੈ ਨਹੀਂ ਗਾ। ਪਹਿਲਾਂ ਉਹ ਕੰਮ ਬਾਰੇ ਨੌਲੇਜ ਲਓ ਤਾਂ ਫਿਰ ਉਹ ਕੰਮ ਦੇ ਵਿੱਚ ਵੜੋ। ਕਿਸੇ ਵੱਲ ਦੇਖ ਕੇ ਪੰਗੇ ਵਿੱਚ ਨਾ ਪਿਓ, ਮੁੜ ਕੇ ਐਵੇਂ ਡੁੱਬ ਜਾਓਗੇ।
ਬਾਕੀ ਜੇ ਕੋਈ ਗੱਲ ਗਲਤ ਲੱਗੀ ਹੋਵੇ, ਜਾਂ ਕੁਝ ਬੋਲਿਆ ਗਲਤ ਹੋਵਾਂ ਤਾਂ ਉਹਦੇ ਲਈ ਸੋਰੀ। ਤਾਂ ਜੇ ਕੁਝ ਨਾ ਪਤਾ ਲੱਗੇ ਤਾਂ ਮੈਨੂੰ ਮੈਸੇਜ ਕਰ ਲਿਓ। ਤਾਂ ਜਿਹੜਾ ਮੈਂ ਕੰਮ ਕਰਦਾ ਆ, ਇਹ ਕਰਦਾ ਮੈਂ ਆਈਵੀ ਕੰਪਨੀ ਦੇ ਨਾਲ। ਮੈਨੂੰ ਕਰਦੇ ਨੂੰ 12-13 ਸਾਲ ਹੋ ਚੱਲੇ ਕੰਪਨੀ ਨਾਲ ਕੰਮ ਕਰਦੇ ਨੂੰ। ਬਹੁਤ ਵਧੀਆ ਕੰਪਨੀ ਆ। ਸਾਰੀਆਂ ਕੰਪਨੀਆਂ ਵਧੀਆ, ਕੋਈ ਵੀ ਕੰਪਨੀ ਮਾੜੀ ਨਹੀਂ ਹੁੰਦੀ। ਮਾੜੇ ਹੁੰਦੇ ਅਸੀਂ ਫਾਰਮਰ, ਜਿਹੜੇ ਪ੍ਰੋਪਰ ਤਰੀਕੇ ਨਾਲ ਅਸੀਂ ਕੰਮ ਨਹੀਂ ਕਰਦੇ। ਵਧੀਆ ਕੰਮ ਕਰੋ, ਕੰਪਨੀ ਨੂੰ ਰਿਜ਼ਲਟ ਦਿਓ, ਤੁਹਾਡਾ ਹੀ ਫਾਇਦਾ ਆ। ਚੰਗਾ ਜੀ, ਸਤਿ ਸ੍ਰੀ ਅਕਾਲ।